ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਸਿਮਰਨ, ਤਬੀਅਤ ਕਿੱਦਾਂ ਤੇਰੀ ਹੁਣ, ਠੀਕ ਹੈ?
ਹਾਂਜੀ ਭਾਜੀ, ਮੈਂ ਬਿਲਕੁਲ ਠੀਕ ਹਾਂ। ਤੁਹਾਡੇ ਨਾਲ ਨਾ ਇੱਕ ਗੱਲ ਕਰਨ ਆਇਆ ਭਾਜੀ ਮੈਂ।
ਹਾਂਜੀ, ਦੱਸੋ।
ਸਰ, ਮੈਂ ਹੁਣ ਕੰਮ ਨਹੀਂ ਕਰਨਾ ਕੰਟੀਨਿਊ।
ਕਿਉਂ, ਕੀ ਗੱਲ ਹੋ ਗਈ ਸਿਮਰਨ?
ਭਾਜੀ, ਮੈਨੂੰ ਜੋਬ ਮਿਲ ਗਈ ਹੈ, ਉੱਥੇ ਤੁਹਾਡੇ ਨਾਲੋਂ ਸੈਲਰੀ ਜ਼ਿਆਦਾ ਹੈ।
ਸਿਮਰਨ, ਵੈਸੇ ਜਦੋਂ ਤੂੰ ਕੰਮ ਤੇ ਆਇਆ ਸੀਗਾ ਮੇਰੇ ਕੋਲ, ਉਦੋਂ ਕੀ ਤੈਨੂੰ ਟੋਏ ਦਾ ਕੰਮ ਆਉਂਦਾ ਸੀ?
ਨਹੀਂ ਸਰ, ਮੈਂ ਕੰਮ ਤਾਂ ਇੱਥੇ ਹੀ ਸਿੱਖਿਆ।
ਨਹੀਂ, ਜੇ ਤੂੰ ਦੁਕਾਨਦਾਰ ਦਾ ਨਾਂ ਲੈ ਰਿਹਾ, ਤੈਨੂੰ ਪਤਾ ਹੀ ਹੈ ਕਿੱਦਾਂ ਦਾ ਬਿਹੇਵੀਅਰ ਆ ਉਹਦਾ ਆਪਣੇ EMPLOYEES ਨਾਲ।
ਪਰ ਭਾਜੀ, ਮੈਨੂੰ ਸੈਲਰੀ ਤਾਂ ਵੱਧ ਮਿਲ ਰਹੀ ਹੈ ਨਾ ਇੱਥੇ ਨਾਲੋਂ।
ਸਿਮਰਨ, ਤੈਨੂੰ ਵੀ ਪਤਾ, ਉੱਥੇ ਤੈਨੂੰ ਕੰਮ ਕਰਕੇ ਇੱਜ਼ਤ ਨਹੀਂ ਮਿਲਣੀ, ਤੈਨੂੰ ਮੇਰੇ ਵਰਗਾ ਪਿਆਰ ਨਹੀਂ ਮਿਲਣਾ, ਤੈਨੂੰ ਘਰ ਵਰਗਾ ਮਾਹੌਲ ਨਹੀਂ ਮਿਲਣਾ, ਫਿਰ ਵੀ ਤੂੰ ਕਹਿੰਦਾ ਸੈਲਰੀ ਵੱਧ ਆ। ਜਿੱਥੇ ਤੱਕ ਸੈਲਰੀ ਦੀ ਗੱਲ ਹੈ ਨਾ, ਮੈਂ ਤੇਰੇ ਤੋਂ ਨਹੀਂ ਪੁੱਛਦਾ ਵੀ ਸੈਲਰੀ ਤੈਨੂੰ ਕੀ ਉਹ ਵੱਧ ਦੇ ਰਿਹਾ। ਤੈਨੂੰ ਜਿੰਨੀ ਉਹ ਸੈਲਰੀ ਵੱਧ ਦੇ ਰਿਹਾ ਨਾ, ਮੈਂ ਤੈਨੂੰ ਉਹੀ ਸੈਲਰੀ ਵੱਧ ਦਿੰਦਾ। ਪਰ ਮੈਂ ਤੈਨੂੰ ਇੱਕ ਗੱਲ ਕਹੂੰਗਾ ਕਿ ਜਿੱਥੇ ਸਕੂਨ ਹੈ ਨਹੀਂ ਨਾ, ਉੱਥੇ ਕੰਮ ਕਰਨ ਦਾ ਕੋਈ ਫਾਇਦਾ ਨਹੀਂ, ਕਿ ਉੱਥੇ ਕੰਮ ਕੰਮ ਨਹੀਂ ਲੱਗਣਾ, ਤੈਨੂੰ ਕੰਮ ਬੋਝ ਲੱਗਣ ਲੱਗ ਜਾਣਾ। ਕਿਉਂਕਿ ਕਾਕਾ, ਗੁਰਬਾਣੀ ਵੀ ਕਹਿੰਦੀ ਹੈ, ਪਰ ਅਧੀਨ ਸੁਪਨੇ ਸੁਖ ਨਾਹੀ। ਜਿੱਥੇ ਤੁਹਾਨੂੰ ਕੰਮ ਵਿੱਚ ਗੁਲਾਮੀ ਦਾ ਅਹਿਸਾਸ ਹੋਵੇ, ਕੰਮ ਕੰਮ ਨਾ ਲੱਗੇ, ਗੁਲਾਮੀ ਲੱਗੇ, ਉੱਥੇ ਤਾਂ ਤੁਹਾਨੂੰ ਸੁਪਨੇ ਵਿੱਚ ਸੁੱਖ ਨਹੀਂ ਮਿਲ ਸਕਦਾ। ਤੁਸੀਂ ਸੈਲਰੀ ਵੱਧ ਲੈਣੀ ਹੈ, ਤੁਹਾਨੂੰ ਮੈਂ ਉਹ ਵੀ ਆਪਸ਼ਨ ਦੇ ਦਿੱਤਾ ਵੀ ਮੇਰੇ ਤੋਂ ਉਨੀ ਵੱਧ ਲੈ ਲਓ। ਬਾਕੀ ਡਿਸਾਈਡ ਕਰੋ ਤੁਸੀਂ ਕੀ ਕਰਨਾ ਚਾਹੁੰਦੇ ਹੋ।
ਭਾਜੀ, ਮੈਂ ਤੁਹਾਡੀ ਗੱਲ ਨੂੰ ਅੰਡਰਸਟੈਂਡ ਕਰ ਰਿਹਾ। ਮੈਂ ਕੰਮ ਨਹੀਂ ਛੱਡਣਾ ਚਾਹੁੰਦਾ, ਮੈਂ ਕੱਲ੍ਹ ਤੋਂ ਕੰਟੀਨਿਊ ਕਰ ਰਿਹਾ। ਅਤੇ ਬਾਕੀ ਭਾਜੀ, ਗੱਲ ਰਹੀ ਸੈਲਰੀ ਦੀ, ਮੈਨੂੰ ਸੈਲਰੀ ਨਹੀਂ ਵੱਧ ਚਾਹੀਦੀ, ਮੈਨੂੰ ਤੁਹਾਡਾ ਸਾਥ ਚਾਹੀਦਾ।